ਇੰਨਾ ਲੋਕ ਮੈਨੂੰ ਪਰਦੇ 'ਚ ਕਹਿੰਦੇ ਵੀ ਤੂੰ ਚਿੰਤਾ ਨਾ ਕਰ। ਇਸ ਕਰਕੇ ਚਿੰਤਾ ਉਦੋਂ ਖਤਮ ਤਾਂ ਉਦੋਂ ਹੀ ਹੁੰਦੀ ਹੈ ਚੌਵੀ ਤਰੀਕ ਨੂੰ ਸ਼ਾਮ ਨੂੰ, ਪਰ ਜੇ ਅਸੀਂ ਇਸ ਕੰਮ 'ਚ ਜਿੱਤ ਗਏ ਤਾਂ ਸਾਡੇ ਪਿੰਡ 'ਚੋਂ ਨਸ਼ੇ ਦੀ ਜੜ ਪੱਟ ਦਿਆਂਗੇ। ਬਿਨਾਂ ਨਸ਼ੇ ਵੰਡੇ, ਬਿਨਾਂ ਪੈਸੇ ਵੰਡੇ ਲੋਕ ਵੋਟਾਂ ਪਾਉਣ ਨੂੰ ਤਿਆਰ ਹੈ। ਚੰਦ ਕੁ ਬੰਦੇ ਹੁੰਦੇ ਆ ਜਿਹੜੇ ਨਸ਼ੇ ਤੇ ਜਾਂ ਐਸੇ ਕੰਮ ਵਾਲੇ ਹੁੰਦੇ ਆ, ਉਹ ਸਾਰੇ ਪਿੰਡ ਨੂੰ ਗੁੰਮਰਾਹ ਕਰਦੇ ਆ। ਲੋਕ ਸਾਥੋਂ ਬਿਲਕੁਲ ਨਸ਼ਾ ਨਹੀਂ ਮੰਨਦੇ। ਜਾਂ ਮੇਰੇ ਸਮਰਥਕ ਨੇ, ਉਹ ਆਮ ਹੀ ਤੁਹਾਨੂੰ ਮਿਲਣਗੇ, ਕੋਈ ਦਾਰੂ ਨਹੀਂ ਪੀਂਦਾ। ਹਾਂ, ਇੱਥੋਂ ਤੱਕ ਵੀ ਮੇਰੇ ਕੋਲ ਚਾਹ ਵੀ ਮੈਨੂੰ ਕਹਿੰਦਾ ਯਾਰ ਤੂੰ ਤਾਂ ਸਾਨੂੰ ਲੋੜ ਹੋਈ ਤਾਂ ਅਸੀਂ ਆਪੇ ਕਰ ਲਾਂਗੇ। ਮੈਂ ਜੇ ਸਾਡੇ ਪਿੰਡ ਚੋਂ ਨਸ਼ਾ ਨਿਕਲ ਗਿਆ, ਸਾਨੂੰ ਵਿਕਾਸ ਦੀ ਬਿਲਕੁਲ ਹੀ ਲੋੜ ਨਹੀਂ ਰਹਿਣੀ, ਵਿਕਾਸ ਅਸੀਂ ਆਪਦਾ ਆਪੇ ਕਰ ਲਾਂਗੇ।
ਸੋ ਸਾਡੇ ਨਾਲ ਮੌਜੂਦ ਨੇ ਭੰਮਾ ਕਲਾਂ ਤੋਂ ਸਰਪੰਚੀ ਦੇ ਉਮੀਦਵਾਰ ਬੀਬਾ ਕਰਮਜੀਤ ਕੌਰ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅ, ਅ, ਤੇ ਬੀਬਾ ਜੀ, ਤੁਹਾਡੇ ਜਿਹੜਾ ਅ, ਸਰਪੰਚ ਦੀਆਂ ਚੋਣਾਂ ਹੋ ਰਹੀਆਂ, ਤੁਹਾਡੇ ਮੰਨ ਲਾ ਮਨ 'ਚ ਹੁੰਦਾ ਨਹੀਂ ਵੀ ਅਸੀਂ ਨਵੇਂ ਸਰਪੰਚ ਬਣੀਏ, ਪਿੰਡ ਲਈ ਆਹ ਕੰਮ ਕਰੇ? ਤੁਹਾਡਾ ਹੈ ਕੋਈ ਵੀ ਯਾਰ ਇੱਕ ਵਿਸ਼ੇਸ਼ ਲੋਕਾਂ ਦੀ ਮੰਗ ਆ ਵੀ ਅਸੀਂ ਆਹ ਕੰਮ ਕਰਨੇ ਆ?
ਹੈਗਾ ਜੀ।
ਲੋਕਾਂ ਦੀਆਂ ਕੀ ਤੁਹਾਡੇ ਕੋਲੇ ਮੰਗਾਂ ਵੀ ਯਾਰ ਤੁਸੀਂ ਅ, ਮੰਗਦੇ ਹੋ, ਵੋਟ ਜਾਂਦੇ ਹੋ ਵੀ ਯਾਰ ਆਹ ਕੰਮ ਕਰੋ ਜੀ, ਸਾਡੇ ਆਹ ਕੰਮ ਕਰੋ?
ਅਸੀਂ ਨਸ਼ੇ ਤੋਂ ਬਾਹਲਾ ਕਰਦੇ ਹਾਂ ਬਈ ਵੀ ਨਸ਼ੇ।
ਹੂੰ ਸੋ ਜਥੇਦਾਰ ਜੀ, ਤੁ- ਤੁਸੀਂ ਦੱਸ ਦਿਓ ਨਾ ਵੀ ਸਾਡੇ ਮਨ 'ਚ ਹੈਗਾ ਵੀ ਅਸੀਂ ਆਹ ਕੰਮ ਕਰਨੇ ਆ ਪਿੰਡ ਲਈ।
ਦੇਖੋ ਜੀ, ਸਰਪੰਚੀ ਚਾਹੇ ਥੋੜੇ ਦਿਨਾਂ ਦੀ ਦੱਸਦੇ ਆ, ਸਾਡਾ ਇੱਕੋ ਹੀ ਮਕਸਦ ਹੈ ਵੀ ਸਾਡਾ ਪਿੰਡ ਵਿਕਾਸ ਵਿਕੂਸ ਕੁਦਰਤ ਨੇ ਆਪੇ ਸਾਡਾ ਆਪਦੇ ਪਰਿਵਾਰ ਕਰ ਲੈਣਗੇ।
ਹੂੰ
ਜਦੋਂ ਅਸੀਂ ਤੰਦਰੁਸਤ ਹਾਂ, ਸਾਡੇ ਪਰਿਵਾਰ ਸਾਰੇ ਹੱਸਦੇ ਖੁੱਸਦੇ ਨੇ, ਉਹ ਅਸੀਂ ਆਪੇ ਕਰ ਲਾਂਗੇ। ਪਰ ਜਿਹੜਾ ਸਾਡੇ ਪਿੰਡ 'ਚ ਨਸ਼ੇ ਦਾ ਕਰੋਪ ਆ, ਸਾਡਾ ਪਿੰਡ ਬਹੁਤ ਬਦਨਾਮ ਹੋ ਚੁੱਕਾ ਸੀ, ਜਿਸ ਨੂੰ ਅੱਜ ਤੋਂ ਪੰਜ ਛੇ ਸਾਲ ਪਹਿਲਾਂ ਮੈਂ ਇੱਕ ਕਮੇਟੀ ਬਣਾਈ ਸੀਗੀ। ਉਸ ਕਮੇਟੀ 'ਚ ਅਸੀਂ ਪੰਜਾਹ ਕੁ ਪਰਸੈਂਟ ਕੰਟਰੋਲ ਕਰਿਆ। ਫਿਰ ਉੱਥੋਂ ਜੋ ਸਾਡੇ ਨਾਲ ਹਾਲਾਤ ਅਸੀਂ ਸ- ਪ੍ਰਸ਼ਾਸਨ ਨੇ ਸਾਡੀ ਕੋਈ ਮਦਦ ਨਹੀਂ ਕੀਤੀ। ਉਸ ਤੋਂ ਸਾਡੇ ਜਿਹੜੇ ਸਮਰਥਕ ਸੀ ਉਹ ਕੁਝ ਪਰੇਸ਼ਾਨ ਹੋ ਗਏ, ਉਹ ਘਰੇ ਬਹਿ ਗਏ, ਮੈਂ ਇਕੱਲਾ ਰਹਿ ਗਿਆ। ਪਰ ਮੇਰਾ ਮਨ 'ਚ ਜਿਹੜੀ ਤੜਫ ਸੀਗੀ ਵੀ ਆਪਾਂ ਨਸ਼ਾ ਬੰਦ ਕਰੇ ਬਿਨਾਂ, ਚਲੋ ਕੰਮ ਵਾਲੇ ਬੰਦੇ ਆ, ਉਹ ਤਾਂ ਡਰ ਜਾਂਦੇ ਜਾਂ ਝਿਪ ਜਾਂਦੇ ਆ, ਆਪਦੇ ਕੰਮਾਂ ਤੋਂ ਵਿਹਲ ਨਹੀਂ ਕੱਢ ਸਕਦੇ। ਪਰ ਮੇਰੇ ਕੋਲੇ ਪਰਮਾਤਮਾ ਦੀ ਕਿਰਪਾ ਨਾਲ ਮੇਰੇ ਸਮਾਂ ਹੈਗਾ।
ਨਹੀਂ, ਜਿਹੜੀ ਪਿਛਲੀ ਪੰਚਾਇਤ ਰਹੀ ਹੈ, ਮੈਂਬਰ ਰਹੇ ਆ ਪੰਜ ਸਾਲ, ਉਹਨਾਂ ਨੇ ਕਰਿਆ ਕੋਈ ਕੰਮ?
ਨਹੀਂ ਜੀ, ਕੰਮ ਦੇਖੋ ਸਾਡੇ ਪਿੰਡ ਦੇ ਵਿਕਾਸ ਕਰਦੇ ਹੀ ਰਹਿੰਦੇ ਆ, ਪਰ ਜਿਹੜਾ ਅਹਿਮ ਪ੍ਰੋਗਰਾਮ ਹੈ, ਜੇ ਸਾਡੇ ਪਿੰਡ ਚੋਂ ਨਸ਼ਾ ਨਿਕਲ ਗਿਆ, ਸਾਨੂੰ ਵਿਕਾਸ ਦੀ ਬਿਲਕੁਲ ਹੀ ਲੋੜ ਨਹੀਂ ਰਹਿਣੀ, ਵਿਕਾਸ ਅਸੀਂ ਆਪਦਾ ਆਪੇ ਕਰ ਲਾਂਗੇ। ਤੇ ਅੱਜ ਸ਼ਾਮ ਨੂੰ ਮੇਰੇ ਘਰੇ ਜਾ ਕੇ ਦੇਖ ਲਿਓ, ਕਦੋਂ ਮਰਜ਼ੀ ਕੋਈ ਰੇਡ ਮਾਰ ਲੇ। ਮੇਰੇ ਘਰੇ ਆਮ ਨਾਰਮਲ ਜਿਵੇਂ ਆਪਣਾ ਘਰ ਦਾ ਪਰਿਵਾਰ ਹੁੰਦਾ, ਦੋ ਚਾਰ ਬੰਦੇ ਜਾਂ ਦਸ ਬੰਦੇ, ਜਿਹੜੇ ਮੇਰੇ ਕੋਲ ਬੱਚੇ ਆਉਂਦੇ ਆ ਜਾਂ ਮੁੰਡੇ ਆਉਂਦੇ ਆ ਜਾਂ ਮੇਰੇ ਸਮਰਥਕ ਨੇ, ਉਹ ਆਮ ਹੀ ਤੁਹਾਨੂੰ ਮਿਲਣਗੇ, ਕੋਈ ਦਾਰੂ ਨਹੀਂ ਪੀਂਦਾ। ਹਾਂ, ਇੱਥੋਂ ਤੱਕ ਵੀ ਮੇਰੇ ਕੋਲ ਚਾਹ ਵੀ ਮੈਨੂੰ ਕਹਿੰਦਾ ਯਾਰ ਤੂੰ ਤਾਂ ਸਾਨੂੰ ਲੋੜ ਹੋਈ ਤਾਂ ਅਸੀਂ ਆਪੇ ਕਰ ਲਾਂਗੇ, ਪਰ ਸਾਨੂੰ ਬਿਨਾਂ ਲੋੜ ਤੋਂ ਚਾਹ ਨਾ ਪਿਆ, ਤੇਰਾ ਖਰਚਾ ਨਹੀਂ ਕਰਨਾ। ਤੇ ਸਾਡਾ ਵੀ ਇਹ ਹੈ ਵੀ ਅਸੀਂ ਇੱਕ ਮਿਸਾਲ ਪੈਦਾ ਕਰਦੇ ਵੀ ਬਿਨਾਂ ਸ਼ਰਾਬ ਤੋਂ ਬਿਨਾਂ ਨਸ਼ੇ ਵੰਡੇ, ਬਿਨਾਂ ਪੈਸੇ ਵੰਡੇ ਲੋਕ ਵੋਟਾਂ ਪਾਉਣ ਨੂੰ ਤਿਆਰ ਹੈ। ਚੰਦ ਕੁ ਬੰਦੇ ਹੁੰਦੇ ਆ ਜਿਹੜੇ ਨਸ਼ੇ ਤੇ ਜਾਂ ਇਸੇ ਕੰਮ ਵਾਲੇ ਹੁੰਦੇ ਆ, ਉਹ ਸਾਰੇ ਪਿੰਡ ਨੂੰ ਗੁੰਮਰਾਹ ਕਰਦੇ ਆ। ਲੋਕ ਸਾਥੋਂ ਬਿਲਕੁਲ ਨਸ਼ਾ ਨਹੀਂ ਮੰਗਦੇ। ਨੱਬੇ ਪਰਸੈਂਟ ਲੋਕਾਂ ਦੀ ਗਿਣਤੀ ਇਹ ਹੈ ਵੀ ਕੋਈ ਨਸ਼ਾ ਵੰਡੇ ਨਾ, ਅਸੀਂ ਵੋਟ ਉਹਨੂੰ ਪਾਈਏ। ਪਰ ਹਾਲਾਤ ਜਿਹੜੇ ਸਾਡੇ ਵਰਗੇ ਹੁੰਦੇ ਆ ਕੈਂਡੀਡੇਟ ਜਾਂ ਕੋਈ ਵੀ ਜ਼ਿੰਮੇਵਾਰ ਬੰਦੇ ਜਦੋਂ ਚੋਣ ਲੜਦੇ ਆ, ਉਹਨਾਂ ਦਾ ਆਪਦਾ ਮ- ਸੰਤੁਲਨ ਨਹੀਂ ਠੀਕ ਰਹਿੰਦਾ। ਉਹਨਾਂ ਨੂੰ ਇਹ ਲੱਗਦਾ ਵੀ ਆਪਾਂ ਵੋਟਾਂ ਲੈਣੀਆਂ ਤਾਂ ਆਪਾਂ ਨੂੰ ਵੋਟਾਂ ਮਿਲਣਗੀਆਂ ਨਸ਼ੇ ਵੰਡ ਕੇ, ਆਲੇ ਨੂੰ ਦਾਰੂ ਨਾ ਪਈ, ਆਲੇ ਨੇ ਵੋਟ ਨਹੀਂ ਪਾਉਣੀ। ਪਰ ਮੇਰਾ ਦਿਲ ਸਾਏਗਾ ਵੀ ਮੈਨੂੰ ਜਿੱਤ ਤੋਂ ਬਾਅਦ ਦੱਸੂਗਾ ਵੀ ਕਿੰਨਾ ਕੁ ਸਮਰਥਨ ਹੈ। ਪਰ ਅੱਜ ਦੀ ਲ- ਘੜੀ ਮੈਂ ਸਾਈਕਲ ਤੇ ਜਾਂ ਟੁੱਟੇ ਜਿਹੇ ਮੋਟਰਸਾਈਕਲ ਤੇ ਤੜਕੇ ਠੰਡ 'ਚ ਕਿਤੇ ਜੀਪ ਲੈ ਜਾਂਦਾ, ਨਹੀਂ ਮੈਂ ਆਮ ਨਾਰਮਲੀ ਇਕੱਲਾ ਜਾ ਕੇ ਘਰ ਘਰ ਵੋਟ ਸਪੋ- ਲੋਕਾਂ ਤੋਂ ਵੋਟਾਂ ਮੰਗਦਾ। ਇੰਨਾ ਲੋਕ ਮੈਨੂੰ ਪਰਦੇ 'ਚ ਕਹਿੰਦੇ ਵੀ ਤੂੰ ਚਿੰਤਾ ਨਾ ਕਰ।
ਹੂੰ
ਇਸ ਕਰਕੇ ਚਿੰਤਾ ਉਦੋਂ ਖਤਮ ਤਾਂ ਉਦੋਂ ਹੀ ਹੁੰਦੀ ਹੈ ਚੌਵੀ ਤਰੀਕ ਨੂੰ ਸ਼ਾਮ ਨੂੰ, ਪਰ ਜੇ ਅਸੀਂ ਇਸ ਕੰਮ 'ਚ ਜਿੱਤ ਗਏ ਤਾਂ ਸਾਡੇ ਪਿੰਡ 'ਚੋਂ ਨਸ਼ੇ ਦੀ ਜੜ ਪੱਟ ਦਿਆਂਗੇ।
ਪਿੰਡ ਦੇ ਲੋਕ ਸਮਰਥਨ ਕਰ ਰਹੇ ਆ, ਤੁਸੀਂ ਜਾ ਰਹੇ ਹੋ ਕਰ?
ਹਾਂਜੀ, ਬਹੁਤ ਜ਼ਿਆਦਾ, ਇੰਨਾ ਜ਼ਿਆਦਾ ਮੈਂ ਕਹਿੰਦਾ ਵੀ ਕਿਸੇ ਨੂੰ ਜਿਹੜੇ ਦਵਾਰੂਆਂ ਵੰਡਣ ਵਾਲੇ ਉਹਨਾਂ ਨੂੰ ਸਮਰਥਨ ਨਹੀਂ ਮਿਲਦਾ ਜਿੰਨਾ ਆਪਾਂ ਨੂੰ ਮਿਲਦਾ।
ਹੂੰ ਠੀਕ ਹੈ।
ਤੇ ਆਪਣੇ ਸਪੋਰਟਰ ਦੇਖ ਲਓ, ਉਹ ਸਾਰੇ ਬਿਲਕੁਲ ਨਰੋਲ ਐਨ ਬਿਨਾਂ ਨਸ਼ੇ ਤੋਂ, ਬਿਨਾਂ ਨਸ਼ੇ ਆਪਦੇ ਘਰੇ ਕੋਈ ਆ ਕੇ ਪੀ ਲੇ, ਮੇਰੇ ਘਰੇ ਪੀ ਕੇ ਵੀ ਨਹੀਂ ਜਾਂਦੇ।
ਹੂੰ ਠੀਕ ਹੈ।
ਤੇ ਮੇਰਾ ਵੀ ਮਿਸ਼ਨ ਹੈ ਵੀ ਮੈਂ ਪਿਆਉਣੀ ਨਹੀਂ। ਮੈਨੂੰ ਇੱਕ ਦੋ ਬੰਦਿਆਂ ਨੇ ਕਿਹਾ ਵੀ ਹੈ ਵੀ ਯਾਰ ਥੋੜ੍ਹਾ ਪਤਾ ਚੱਲੂਗਾ ਨਾ, ਹਾਰ ਮਨਜ਼ੂਰ ਹੈ ਪਰ ਇਹ ਨਹੀਂ ਮਨਜ਼ੂਰ ਮੈਨੂੰ ਵੀ ਨਸ਼ਾ ਵੰਡ ਕੇ ਮੈਂ ਵੋਟ ਲਵਾਂ।
ਹੂੰ ਠੀਕ ਹੈ।
ਇੰਨਾ ਕਹਿੰਦਾ ਹੋਇਆ, ਤੁਹਾਡਾ ਧੰਨਵਾਦ ਕਰਦਾ, ਸਾਡਾ ਇਹ ਜੋ ਚੈਨਲ ਦਾ ਇੰਟਰਵਿਊ ਕੀਤੀ ਹੈ। ਸਾਡੀ ਬੇਨਤੀ ਹੁਣ ਵੀ ਪਰ ਸਾਰੇ ਸੰਗਤ ਨੂੰ ਬੇਨਤੀ ਕਰਦੇ ਹਾਂ ਵੀ ਆਪਾਂ ਐਸਾ ਸਮਾਜ ਸਿਰਜਣਾ ਵੀ ਆਪਣੇ ਪਿੰਡ ਤੋਂ ਸ਼ੁਰੂ ਕਰ ਦਈਏ ਵੀ ਇੱਕ ਕਿੱਲੇ ਦੋ ਕਿੱਲੇ ਵਾਲਾ ਜਾਂ ਗਰੀਬ ਬੰਦਾ ਲੱਖ ਲੱਖ, ਵੀਹ ਵੀਹ ਲੱਖ, ਪੰਜਾਹ ਪੰਜਾਹ ਲੱਖ ਲਾ ਕੇ ਸਰਪੰਚ ਬਣਦਾ। ਸਾਡੇ ਪਿੰਡ 'ਚ ਇਹੀ ਜਿਹੀ ਮਿਸਾਲ ਕਰਦੇ ਵੀ ਆਮ ਨੋਰਮ ਬੰਦਾ ਚੋਣ ਲੜ ਸਕਦਾ ਸਰਪੰਚੀ ਦੀ, ਇਹ ਮਿਸਾਲ ਪੈਦਾ ਕਰਨੀ।
ਅ, ਸਾਡੇ ਨਾਲ ਮੌਜੂਦ ਸੀਗੇ ਟੇਕ ਸਿੰਘ ਖਾਲਸਾ ਜੀ, ਇਹਨਾਂ ਦੀ ਸੁਪਤਨੀ ਬੀਬਾ ਕਰਮਜੀਤ ਕੌਰ ਚੋਣਾਂ ਲੜ ਰਹੇ। ਕਹਿੰਦੀ ਵੀ ਅਸੀਂ ਬਿਨਾਂ ਨਸ਼ੇ ਵੰਡੇ ਚੋਣਾਂ ਲੜ ਰਹੀਆਂ ਤੇ ਜਿੱਤ ਕੇ ਦਿਖਾਉਣਾ ਵੀ ਆਮ ਬੰਦਾ ਵੀ ਚੋਣਾਂ ਲ- ਲੜ ਸਕਦਾ। ਤੋ ਸਾਡੇ ਨਾਲ ਜੁੜੇ ਰਹੋ chakdapunjab ਚੈਨਲ ਨਾਲ। ਸ਼ੁਕਰੀਆ ਦੋਸਤੋ।